ਕਾਲ ਜੀ, ਕਿੰਨੇ ਦਿਨ ਹੋ ਗਏ?
ਅੱਠ ਦਿਨ ਹੋ ਗਏ।
ਮੈਨੂੰ ਨੌ ਦਿਨ ਹੋ
ਹੈਂ?
ਅੱਠ ਦਿਨ ਹੋ ਗਏ ਜੀ।
ਅੱਠ ਦਿਨ ਤੁਹਾਨੂੰ
ਹੋਰ।
ਮੈਨੂੰ ਨੌ ਨੌ ਹੋ ਗਈ।
ਮੰਡੀ 'ਚ ਤੁਲੀ ਨਹੀਂ ਅਜੇ?
ਹੋਰ। ਕਿੱਥੇ ਤੋਲੀ ਆ ਪਈ ਹੈ।
ਅੱਜ ਝਾੜ ਲੱਗਣ ਲੱਗਿਆ।
ਤੈਨੂੰ ਕੋਈ ਇੰਜੋਏ ਦੀ ਗੱਲ ਨਹੀਂ ਤੀ ਸ਼ਾਮ ਦੀ।
ਮੈਨੂੰ ਹੀ ਇੰਨੇ ਹੋ ਗਏ। ਬੁਰਾ ਹਾਲ ਹੋ ਰਿਹਾ ਹੈ।
ਬੁਰਾ ਹਾਲ ਹੋ ਰਿਹਾ ਹੈ।
ਹੋਰ ਹੁਣ ਵਿਕਰੀ ਨੇ ਅੱਠ ਦਿਨ।
ਨਾਲੇ ਕਹਿੰਦੇ ਮੰਡੀ 'ਚ ਤਾਂ ਕਿਸਾਨ ਇੰਜੋਏ ਵਧੀਆ ਕਰਦਾ ਹੈ।
ਜਿਹੜੇ ਭਰਦੇ ਨੇ।
ਮੈਨੂੰ ਨੌਵਾਂ ਦਿਨ ਹੈ ਜੀ ਅੱਜ।
ਹੈਂ?
ਅੱਜ ਨੌਵਾਂ ਦਿਨ ਹੈ ਮੈਨੂੰ।
ਨੌਵਾਂ ਦਿਨ ਹੈ। ਬੋਲੀ ਲੱਗੀ?
ਨਾ ਨਾ ਜੀ, ਬੋਲੀ ਕਿੱਥੋਂ ਲੱਗੇ ਅਜੇ, ਹੁਣ ਅੱਜ ਝਾੜ ਲਾਉਂਦੇ ਨੇ।
ਹੋਰ ਤਾਂ ਚਲਾ।
ਨੌ ਦਿਨਾਂ ਬਾਅਦ। ਕਿੰਨੇ ਦਿਨ ਹੋ ਗਏ? ਹੈਂ ਜੀ?
ਅੱਠ ਦਿਨ।
ਅੱਠ ਦਿਨ ਮੰਡੀ 'ਚ ਪਿਆ ਨੂੰ। ਆ ਲਾ ਲਓ ਯਾਰ ਮੰਜੀ। ਕੀ ਨਾਮ ਹੈ ਜੀ?
ਮੇਰਾ ਨਾਮ ਲਾਭ ਮਿਸਤਰੀ ਹੈ।
ਆ ਲਾਭ ਮਿਸਤਰੀ ਯਾਰ, ਅੱਠ ਦਿਨ ਹੋ ਗਏ ਉਹ ਦਾਣਾ ਮੰਡੀ 'ਚ ਪਏ ਨੂੰ। ਆਹ ਦੇਖ ਲਓ, ਮੱਛਰ ਖਾਂਦਾ ਹੋਊ।
ਮੱਛਰ ਨੇ ਸਾਰੇ ਤੜਕੇ ਬਾਅਦ ਠੰਡ ਤੇਲ ਭਿਉਣਾ ਦੀ।
ਸਵੇਰੇ ਤੇਲ ਭਿਉਂਦਾਂ ਦੀ ਹੈ, ਆਥਣੇ ਮੱਛਰ।
ਹਾਂ, ਆ ਹੁਣ ਘੰਟੇ ਦਾ ਮੱਛਰ।
ਕਿੰਨੇ ਦਿਨ ਹੋ ਗਏ?
ਇੱਥੇ ਸੱਤਵਾਂ ਦਿਨ ਹੈ ਜੀ।
ਸੱਤ ਦਿਨ ਹੋ ਗਏ ਮੰਡੀ 'ਚ।
ਹਾਂਜੀ ਹਾਂਜੀ।
ਆਹ ਦੇਖੋ ਯਾਰ, ਕਿਸਾਨ ਦੇ ਅੱਖਾਂ ਦੇਖੋ ਤੁਸੀਂ, ਜਿਵੇਂ ਇੱਕ ਨਾਮ ਅੱਖਾਂ ਭਰੀਆਂ ਹੁੰਦੀਆਂ ਨੇ, ਉਹ ਹਾਲਾਤ ਨੇ। ਆਹ ਦੇਖ ਲਓ ਕਿਵੇਂ ਝਾਰ ਲੱਗ ਗਿਆ।
ਚਾਰ ਤਾਂ ਲੱਗ ਗਿਆ, ਕਹਿੰਦੇ ਅਜੇ ਭਰਦੇ ਨਹੀਂ ਹੈਗੇ।
ਕਿਉਂ ਨਹੀਂ ਭਰਦੇ?
ਬਹੁਤ ਉਹ ਨੇ।
ਅੱਛਾ, ਮੋਚਰ ਨਹੀਂ ਆਇਆ, ਗਿੱਲੀ ਹੈ ਕਹਿੰਦੇ।
ਹਾਂ, ਕਹਿੰਦੇ ਗਿੱਲੀ ਹੈ। ਹਾਂ, ਹੱਥ ਲਾ ਕੇ ਜੀ।
ਹੂੰ, ਆਹ ਲੱਗ ਰਿਹਾ ਹਲੇ ਹੁਣ ਕਮੀ, ਬੰਦਿਆਂ ਦੀ ਕਮੀ।
ਬੰਦਿਆਂ ਦੀ ਤਾਂ ਬਿਹਾਰੀਆਂ ਦੀ ਕਮੀ ਹੈ ਜੀ। ਆਪਣੇ ਪੰਜਾਬੀ ਆਪਣੇ ਪੰਜਾਬੀ ਬੰਦੇ ਤਾਂ ਦੇਖੋ ਕੰਮ ਕਰਕੇ ਰਾਜੀ ਨਹੀਂ ਜੀ।
ਹਾਂ, ਫਿਰ ਉਹੀ ਪੁੱਛ, ਹਾਂ ਫਿਰ ਗੱਲ ਠੀਕ ਹੈ।
ਠੀਕ ਹੈ।
ਹੂੰ
ਜਿਹੜੇ ਬਿਹਾਰੀ ਨੇ ਜੀ, ਉਹ ਜਿਹੜਾ ਮਾੜਾ ਮੋਟਾ ਹਲ ਚਲਾ ਜਾ ਹੋ ਗਿਆ, ਇਹਨਾਂ ਨੂੰ ਇੱਥੋਂ ਕੱਢੋ ਜੀ, ਭਜਾਓ ਜੀ।
ਹੂੰ ਕੁਛ
ਚੱਲੀ ਜਾਂਦਾ ਜੀ ਨਾਲ ਦੀ ਨਾਲ ਸਾਡਾ ਤਾਂ।
ਤਾਂ ਚੱਲੀ ਜਾਂਦਾ ਉਧਰ ਵਿੱਚ ਅੱਠ ਨੌ ਦਿਨ ਹੋ ਗਏ, ਕੋਈ ਪੰਜ ਦਿਨ ਕਹਿੰਦਾ, ਕੋਈ ਨੌ ਦਿਨ ਕਹਿੰਦਾ।
ਉਹ ਹੋਊ ਜੀ, ਪਰ ਸਾਡਾ ਤੁਰੀ ਜਾਂਦਾ, ਕੋਈ ਹੋਊਗਾ ਬਾਰੀ ਬੂਰੀ ਦਾ ਹਿਸਾਬ।
ਬਾਰੀ ਦਾ ਕੀ ਹਿਸਾਬ ਹੈ?
ਬਾਰੀ ਹੁਣ ਜਿਹਦੀ ਮੇਰੀ ਪਹਿਲਾਂ ਆ ਗਈ, ਮੈਂ ਕਹੂੰ ਮੇਰੀ ਤੋਲੋ ਪਹਿਲਾਂ।
ਕਿੰਨੇ ਦਿਨ ਹੋ ਗਏ ਬਾਪੂ ਜੀ?
ਸਾਨੂੰ ਹੋ ਗਏ ਜੀ ਨੌ ਦਿਨ।
ਨੌ ਦਿਨ ਝੋਨਾ ਵੱਢੇ ਨੂੰ।
ਹੂੰ।
ਕੀ ਕਮੀ ਆ ਰਹੀ ਹੈ?
ਕਮੀ ਤਾਂ ਕੋਈ ਨਹੀਂ ਜੀ, ਬਾਰੀ ਨਹੀਂ ਆਈ ਸਾਡੀ। ਉਧਰ ਕੱਚੇ ਜੇ ਵਾਲੇ ਮੂਹਰੇ ਵਗ ਗਏ ਸਾਡੇ ਤੋਂ।
ਅੱਛਾ, ਨੌ ਦਿਨਾਂ ਦੀ ਵਾਰੀ ਇਹ ਨਹੀਂ ਆਈ।
ਨਾ ਜੀ, ਉਧਰ ਜੀਰੀ ਬਾਹਲੀ ਵਗ ਗਈ।
ਨਾ ਕਮੀ ਕੀ, ਘਾਟ ਕੀ ਰਹਿ ਗਈ? ਬੰਦਿਆਂ ਦੀ ਘਾਟ ਕਾਹਦੀ ਕਿ ਗਿੱਲੀ ਹੈ?
ਨਾ,
ਨੌ ਦਿਨ ਤਾਂ ਹੋ ਗਏ ਮੰਜੇ 'ਚ ਪਈ ਹੈ ਤੇਰੀ ਪੰਡ ਨਾਲ, ਨੌ ਦਿਨ ਤਾਂ ਹੋ ਗਏ ਇੱਥੇ ਮੱਛਰ ਤੋਂ ਤੜਾਉਂਦੇ ਨੂੰ ਹੈ।
ਉਹ ਐ ਜੀ, ਆਇਆ ਜੀ, ਆਪਾਂ ਤਾਂ ਮੂਹਰੋਂ ਵੀ ਮੁੰਡੇ ਨੌ ਦਿਨ ਗਏ ਨੇ ਉਹ ਕੱਚੇ।
ਅੱਛਾ, ਅਠਾਰਾਂ ਦਿਨ ਹੋ ਗਏ।
ਹਾਂ ਹਾਂ, ਉਹ ਹਾਂ।
ਅੱਛਾ, ਆਹ ਲਾ ਲਓ ਵੀ ਨੌ ਦਿਨਾਂ ਦੇ ਬੈਠਾ ਜੇ, ਫਿਰ ਵਾਰੀ ਕਿੰਨੇ ਦਿਨਾਂ ਨੂੰ ਆਊ?
ਅੱਜ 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 ਰਾਤ ਨੂੰ ਉੱਥੋਂ ਆ ਜਾਣਗੇ ਉਰੇ, ਸਵੇਰੇ ਆਜੂ ਵਾਰੀ।
ਦਸ ਗਿਆਰ੍ਹਵੇਂ ਦਿਨ ਵਾਰੀ ਆਊ।
ਹਾਂ,
ਚੱਲ ਦੁਬਾਰੇ ਆ ਕੇ ਜਾਊਂ ਤੇਰੇ ਲਈ, ਮੈਂ ਦੇਖੂੰਗਾ।
ਦੇਖ ਲਿਓ ਜੀ।
ਆਹ ਦੇਖ ਲੈ ਵੀ ਨੌ ਦਿਨ ਹੋ ਗਏ ਬਾਪੂ ਨੂੰ, ਤੇ ਉਧਰ ਵੀ ਫੇਰ ਰਿਹਾ ਤੰਗਲੀ, ਬਜ਼ੁਰਗ ਉਧਰ ਵੀ ਤੰਗਲੀ ਫੇਰ ਰਹੇ ਨੇ। ਗੱਲਬਾਤ ਕਰਦੇ ਆ ਵੀ ਕੀ ਕਮੀ ਹੋ ਗਈ ਇਹੀ ਜੀ, ਕੀ ਗੱਲ ਹੋ ਗਈ। ਸਤਿ ਸ੍ਰੀ ਅਕਾਲ ਜੀ, ਕਿੰਨੇ ਦਿਨ ਹੋ ਗਏ ਜੀ?
ਕੱਲ ਪਰਸੋਂ ਕਿੱਥੇ ਆਈ ਸੀ, ਕੱਲ ਪੱਖਾ ਲੱਗ ਗਿਆ ਸੀ। ਅੱਜ ਕਹਿੰਦੇ ਮਾੜੇ ਜਿਹੇ ਤੇ ਤੰਗਲੀ ਜਿਹੀ ਮਾਰ ਦੋ ਵੀ ਕੋਈ ਨਾ ਲੱਗ ਜੂ, ਕਹਿੰਦੇ ਬੋਲੀ ਕੱਲ ਨੂੰ।
ਹਾਂ, ਤੁਲਜੂ ਲੱਗਦਾ।
ਹਾਂ ਜੀ ਹਾਂ, ਤੁਲ ਜੂਗੀ।
ਅੱਛਾ, ਕਿਵੇਂ ਕੀ ਨਵੀਂ ਕਿੰਨੀ ਸਿੱਲ ਹੈਗੀ ਆ, ਫਿਰ ਕਿਵੇਂ ਤੋਲਣਗੇ?
ਹਾਂ ਜੀ ਹਾਂ, ਮਾੜੀ ਮੋਟੀ ਸਿੱਲ ਤੀ ਚ
ਸਿੱਲ ਵਾਲੀ ਤਾਂ ਤੋਲਣੀ ਨਹੀਂ, ਤਾਂ ਸਿੱਲ
ਨਾ ਵੀ ਆਏ ਸੁਕਾ ਦੀ ਹੁਣ ਤੇਲ ਬੰਦੇ ਨੂੰ ਇਕੱਠੀ ਕਰ ਦਾਂਗੇ, ਤੜਕੇ ਫੇਰ ਮਾੜੀ ਜੀ ਮਾਰ ਦਾਂਗੇ।
ਬੋਲੀ ਲੱਗੀ
ਨਹੀਂ ਨਾ, ਕੱਲ ਨੂੰ ਕਹਿੰਦੇ ਵੀ ਕੱਲ ਨੂੰ ਆ ਜੂਗੀ ਉਹ ਚ।
ਕਹਿੰਦੇ ਨੇ, ਹਜੇ ਆਈ ਤਾਂ ਨਹੀਂ।
ਅੱਜ ਹਾਂ, ਅੱਜ ਇਹਦੇ ਵਿੱਚ ਵੱਧਦੀ ਹੈ ਜੀ।
ਉਧਰ ਨੌ ਦਿਨ ਹੋ ਗਏ ਬਾਪੂ ਉਹ ਪਿਆ ਬੈਠ ਹੈ।
ਹਾਂ, ਇਹ ਤਾਂ ਥੋੜੀ ਜਿਹੀ ਉਹ ਚ ਨਹੀਂ ਆਈ ਨਾ ਜਦੋਂ ਮਸ਼ੀਨ ਜੀ ਹੈ।
ਆਹ ਦੇਖ ਲਓ ਵੀ ਕਿਸਾਨ ਵਿਚਾਰਾ ਇੱਥੇ ਵੀ ਫਿਰਦਾ ਹੈਗਾ, ਕੀ ਕਰੇ ਉਹ ਹੈ। ਹਾਂਜੀ, ਕਿੰਨੇ ਦਿਨ ਹੋ ਗਏ? ਹੈ ਜੀ, ਪੰਜ ਦਿਨ। ਕੀ ਘਾਟ ਰਹੇਗੀ?
ਬੰਦੇ ਨੇ ਨਾ
ਅੱਛਾ, ਬੰਦੇ ਨਹੀਂ, ਬਈਏ ਭੱਜ ਗਏ।
ਆ ਦੇਖ ਲਓ, ਅੱਜ ਹੱਥ ਲੱਗ ਗਏ
ਅੱਛਾ, ਸੁੱਕੀ ਪਈ ਐ, ਬਈਏ ਭੱਜ ਗਏ।
ਹੈ ਕਿ ਭਈ ਇਹ ਬੰਦੇ ਥੋੜੇ ਨੇ
ਅੱਛਾ, ਬੰਦੇ ਘੱਟ ਨੇ, ਬੰਦਿਆਂ ਦੀ ਇਹ ਕਮੀ ਪੈ ਰਹੀ ਹੈ ਵੀ ਦੇਖ ਸਕਦੇ ਹੋ ਕਿਉਂ ਵੀ ਬੰਦਿਆਂ ਦੀ ਕਮੀ ਪੈ ਰਹੀ ਹੈ।
ਨਾ ਫਿਰ ਤੇਰੀ ਕਿਉਂ ਨਹੀਂ ਪਰਖਾਂ ਜੀ?
ਹਾਂ, ਕਿਵੇਂ ਉਹ ਕਹਿੰਦਾ ਬੰਦੇ ਕੰਮ ਹੋ ਗਏ
बंदे के गोली लगेगा तभी तो भरेगा,
ਕੈਸੇ?
गोली लगेगा तभी तो भरेगा।
ਅੱਛਾ, ਬੋਲੀ ਨਹੀਂ ਲੱਗੀ।
हम लोग का पैसे भी बेला है, क्या है तब।
ਅੱਛਾ, ਵਿਹਲੇ ਹੋ। ਆਹ ਦੇਖੋ, ਕਹਿੰਦੇ ਵਿਹਲੇ ਬੈਠੇ ਆ ਬਈ ਅਸੀਂ ਤਾਂ, ਕਹਿੰਦੇ ਬੋਲੀ ਲੱਗੂਗੀ ਫੇਰੇ ਭਰਾਂਗੇ। ਅੱਛਾ, ਬੋਲੀ ਨਹੀਂ ਲੱਗ ਰਹੀ। ਆ ਬੋਲੀ ਨਹੀਂ ਲੱਗ ਰਹੀ, ਇਹਦਾ ਕਹਿੰਦੇ ਬੋਲੀ ਨਹੀਂ ਲੱਗ ਰਹੀ ਹੈ। ਉਹ ਦੇਖੋ ਖੜੇ
ਬੋਲੀ ਹੋਈ ਨਹੀਂ ਚਾਰ ਢੇਰੀਆਂ ਜੀ, ਕੱਲ ਬੋਲੀ ਹੋਈ ਹੈ
ਹੈ। ਹਾਂ, ਉਹ ਤਾਂ ਕਹਿੰਦੇ ਬੋਲੀ ਹੋਊਗੀ ਇਹ ਭਰਾਂਗੇ। ਉਹ ਦੇਖ
ਕਿ ਬੋਲੀ ਹੋਈ ਨਹੀਂ ਓਏ,
ਹੈ, ਉਹ ਦੇਖ ਨਹੀਂ ਹੋਈ ਕਹਿੰਦਾ। ਉਹ ਦੇਖ, ਆ ਜਾ ਉਰੇ ਆ, ਉਰੇ ਆ, ਉਰੇ ਆ, ਆ ਜਾ, ਆ ਜਾ ਸੁਭਾਸ਼, ਆ ਜਾ।
ਉਹ ਪੱਪਾ ਉਹ ਦੇਖ ਲਓ ਰਜਿਸਟਰ
ਅੱਛਾ,
ਜੇ ਨਹੀਂ ਬੋਲੀ ਹੋਈ।
ਬੋਲੀ ਹੋ ਗਈ, ਠੀਕ ਆ।
ਹਾਂ
ਉਹ ਕਹਿੰਦਾ ਬੋਲੀ ਹੋਈ ਨਹੀਂ, ਨਹੀਂ ਅਸੀਂ ਭਰ ਦਾਂਦੇ। ਚੱਲ ਹੋਰ।
ਬਿਹਾਰੀਆਂ ਦੀ ਕਮੀ ਹੈ ਜੀ। ਆਪਣੇ ਪੰਜਾਬੀ ਆਪਣੇ ਪੰਜਾਬੀ ਬੰਦੇ ਤਾਂ ਦੇਖੋ ਕੰਮ ਕਰਕੇ ਰਾਜੀ ਨਹੀਂ ਜੀ, ਠੀਕ ਹੈ।
ਹਾਂ, ਫਿਰ ਉਹੀ ਆਹ ਫਿਰ ਗੱਲ ਠੀਕ ਹੈ। ਹੂੰ
ਜਿਹੜੇ ਬਿਹਾਰੀ ਨੇ ਜੀ, ਉਹ ਜਿਹੜਾ ਮਾੜਾ ਮੋਟਾ ਹਲ ਚਲਾ ਜਾ ਹੋ ਗਿਆ, ਇਹਨਾਂ ਨੂੰ ਇੱਥੋਂ ਕੱਢੋ ਜੀ, ਭਜਾਓ ਜੀ, ਠੀਕ ਹੈ।
ਹੂੰ ਕੁਛ ਵੋਟਾਂ ਵੀ ਨੇ ਉਧਰ ਸ਼ਾਇਦ।
ਕੁਛ ਉਧਰ ਵੋਟਾਂ ਨੇ, ਜੋ ਵੀ ਚਲੋ ਹੈਗੀ ਗੱਲਬਾਤ, ਉਹਦੇ ਕਰਕੇ ਬਿਹਾਰੀ ਪੰਜਾਹ ਪਰਸੈਂਟ ਵੀ ਨਹੀਂ ਆਏ ਜੀ ਪਿਛਲੇ ਸਾਲ ਦੇ ਮੁਕਾਬਲੇ।
ਹੂੰ ਹਾਂ, ਫਿਰ ਗੱਲ ਤਾਂ ਹੈਗੀ ਹੈ ਕਿ ਨਾ?
ਹਾਂ ਜੀ, ਉਹ ਵੀ ਦਿੱਕਤ ਹੈ ਜੀ।
ਬਿਲਕੁਲ। ਗੱਲਬਾਤ ਅੱਗੇ ਹੋਰ ਕਿਸਾਨਾਂ ਨਾਲ ਵੀ ਕਰਦੇ ਆ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੋਲਤੀ ਜੀ,
ਹਾਂ, ਤੁਲੀ ਜਾਂਦੇ ਬਈ
ਕਿੰਨੇ ਦਿਨ ਹੋ ਗਏ?
ਬਾ, ਨਾਲ ਦੀ ਨਾਲੇ ਤੁਲੀ ਜਾਂਦੀ ਹੈ ਵਿੱਚ
ਚੱਲੀ ਜਾਂਦਾ ਜੀ ਨਾਲ ਦੀ ਨਾਲੇ ਸਾਡਾ ਤਾਂ।
ਤਾਂ ਚੱਲੀ ਜਾਂਦਾ ਉਧਰ ਵਿੱਚ ਅੱਠ ਨੌ ਦਿਨ ਹੋ ਗਏ, ਕੋਈ ਪੰਜ ਦਿਨ ਕਹਿੰਦਾ, ਕੋਈ ਨੌ ਦਿਨ ਕਹਿੰਦਾ।
ਆਈ ਜਾਂਦੇ ਆ। ਹੋਣਗੇ ਸਾਡੇ ਦਾ ਨਾਲ ਦੀ ਨਾਲ ਦੁੱਖੀ ਜਾਂਦੇ
ਉਹ ਹੋਊ ਜੀ, ਪਰ ਸਾਡਾ ਤੁਰੀ ਜਾਂਦਾ, ਕੋਈ ਹੋਊਗਾ ਬਾਰੀ ਬੂਰੀ ਦਾ ਹਿਸਾਬ।
ਬਾਰੀ ਦਾ ਕੀ ਹਿਸਾਬ ਹੈ?
ਬਾਰੀ ਹੁਣ ਜਿਹਦੀ ਮੇਰੀ ਪਹਿਲਾਂ ਆ ਗਈ, ਮੈਂ ਕਹੂੰ ਮੇਰੀ ਤੋਲੋ ਪਹਿਲਾਂ। ਮੈਂ ਹੁਣ ਜਿਵੇਂ ਦਸ ਬਾਰਾਂ ਕਿੱਲੇ ਨੇ, ਬਾਈ ਦੀ ਹੈ, ਤੁਲਦੀ ਹੈ ਤੁਲੂ।
ਨਾ ਕੋਈ ਇਹਦੀ ਆਪਣਾ ਮਜ਼ਦੂਰਾਂ ਦੀ ਵੀ ਘਾਟ ਵੀ ਹੈ ਬਿਹਾਰੀਆਂ ਦੀ
ਨਾ ਜੀ ਨਾ, ਕੋਈ ਘੱਟ ਨਹੀਂ, ਚੱਲੀ ਜਾਂਦਾ ਵਧੀਆ, ਸਾਡੇ ਦਾ ਰੰਗ ਲੱਗ ਰਹੇ ਨੇ।
ਉਹ ਤੁਲੀ ਜਾਂਦਾ ਸਭ।
ਨਾ, ਕੋਈ ਪਾਰਟੀ ਬਾਜੀ ਕਰਕੇ ਤਾਂ ਨਹੀਂ ਕਰਦੇ ਵੀ ਕਈ ਵਾਰੀ ਸਰਕਾਰ ਨਾਲ ਜੁੜੇ ਹੋ?
ਨਾ ਨਾ, ਪਾਰਟੀ ਕੋਈ ਨਹੀਂ ਜੀ, ਬਗੈਰ ਪਾਰਟੀ ਤੋਂ ਸਹੀ
ਹਾਂ,
ਮੈਂ ਅਕਾਲੀ ਦਲ ਨਾਲ,
ਸਹੀ ਦੱਸਿਆ।
ਹਾਂ, ਤੁਸੀਂ ਅਕਾਲੀ ਦਲ ਦੇ ਹੋ?
ਉਹ ਝਾੜੂ ਵਾਲਿਆਂ ਨਾਲ, ਹਾਂ ਇਹ ਕਾਂਗਰਸ ਦਾ। ਅਸੀਂ ਅਸੀਂ ਸਾਰੇ ਤਿੰਨਾਂ
ਅੱਛਾ, ਤੁਸੀਂ ਕਾਂਗਰਸ ਦੇ ਹੋ,
ਸਾਰੀਆਂ ਜੀ ਯੂਨੀਅਨ।
ਪਾਰਟੀਆਂ ਦੇ
ਤੁਸੀਂ ਝਾੜੂ ਦੇ ਹੋ।
ਮੈਂ ਝਾੜੂ ਦਾ ਜੀ।
ਅੱਛਾ, ਤੁਸੀਂ ਝਾੜੂ ਦੇ ਹੋ।
ਅਸੀਂ ਇਕੱਠੇ ਬੈਠੇ
ਨਾ ਕਈ ਵਾਰੀ ਇਹ ਹੁੰਦਾ ਵੀ ਮੈਂ ਝਾੜੂ ਨਾਲ ਆ, ਮੈਂ ਕਾਹਦੋਂ ਵਿਰੋਧ ਕਰਾਂ।
ਨਾ ਜੀ ਨਾ, ਆਪਾਂ ਨੂੰ ਦੇਖੋ ਸਾਰੀ ਸਰਕਾਰਾਂ 'ਚ ਉਹ
ਨਾ ਜੀ ਨਾ ਨਾ
ਹੁਣ ਉਧਰ ਪਤਾ ਲੱਗਿਆ ਮੁੰਡਿਆਂ ਤੋਂ ਵੀ ਨੌ ਭਈਏ ਨੇ ਜਿਹੜੇ ਬਹੁਤ ਪੰਜਾਹ ਪਰਸੈਂਟ ਘੱਟ ਆਏ ਨੇ ਐਤਕੀ।
ਹੈ ਜੀ। ਨਹੀਂ ਨਹੀਂ, ਬਹੁਤ ਵਧੀਆ ਕੰਮ ਚੱਲ ਰਿਹਾ ਜੀ। ਦੇਖੋ ਉਹ ਤਾਂ ਪਾਰਟੀ ਤੌਰ ਤੇ ਕਿਹੜਾ ਬੰਦਾ ਉਹ ਹੁੰਦਾ, ਉਹ ਤਾਂ ਕਹੂਗਾ ਹੀ।
ਉਹੋ ਜਿਹਾ ਸਾਡੇ ਪਿੰਡ ਦੇ ਸਾਥ ਦਿੰਦੇ ਨੇ।
ਅੱਛਾ, ਕਹੂਗੀ, ਪਰ ਸਿਆਸਤ ਹੈ ਜਿਹੜੀ ਜ਼ਿਆਦਾ ਭਾਰੂ ਪੈ ਪੈ ਰਹੀ ਹੈ ਛੋਟੇ ਛੋਟੀਆਂ ਗੱਲਾਂ ਤੇ, ਇਹ ਤਾਂ ਦੇਖਦਾ ਹੈ।
ਬਹੁਤ ਵਧੀਆ। ਹਾਂ ਜੀ, ਹਾਂ ਹਾਂ ਹਾਂ,
ਨਾ ਦੇਖੋ ਜੀ ਪ੍ਰਧਾਨ ਜੀ, ਆ ਭਈਏ ਹੀ ਲੱਗ ਰਹੇ ਨੇ ਸਾਰੇ, ਸਾਰੇ ਭਈਏ ਚੱਲ ਰਹੇ ਨੇ ਦੁਕਾਨ ਤੇ ਜੀ।
ਆ ਗੱਡੀਆਂ ਸਾਡੇ ਪਿੰਡ
ਹਾਂ, ਅੱਛਾ, ਉਧਰ ਭਈਏ ਮਿਲੇ, ਉਹ ਕਹਿੰਦੇ ਬੋਲੀ ਨਹੀਂ ਹੋ ਰਹੀ, ਅਸੀਂ ਤਾਂ ਵਿਹਲੇ ਆ।
ਨਾ ਨਾ ਨਾ, ਬੋਲੀ
ਨਹੀਂ ਨਹੀਂ,
ਨਾ ਜੀ ਕੋਈ ਬੋਲੀ ਦਾ ਟ-
ਵਾਲੀ ਕਿਹੜੀ ਬੋਲੀ ਦਾ?
ਬੋਲੇ ਨੇ ਇਹ ਚ ਉਹ।
ਬੋਲੇ ਹੁਣ ਪਰ ਬੋ- ਭਰੇ ਜਾਂਦੇ ਨੇ ਬਾਈ ਨਾਲ
ਹੁਣ ਤਾਂ ਸੁੱਕੇ ਮਾਲ ਨੇ,
ਫਰੀ ਜਾਂਦੇ ਨੇ ਜੀ।
ਸੁੱਕਾ ਮਾਲ ਹੈ।
ਬੋਲੀ ਦੀ ਲੋੜ ਹੀ ਨਹੀਂ, ਸੁੱਕੇ ਮਾਲ ਨੇ ਹੁਣ ਤਾਂ
ਇਹ ਪ੍ਰਧਾਨ ਹੈ ਜੀ, ਇਹ ਦੇਖੋ ਉਹਦਾ ਆਪਣੇ
ਅਗਰਾਹਾਂ ਯੂਨੀਅਨ
ਯੂਨੀਅਨ ਦਾ।
ਗਰਾਹਾਂ ਗਰੁੱਪ
ਦਾ।
ਠੀਕ ਹੈ।
ਦਾ, ਇਹਨਾਂ ਨੂੰ ਪੁੱਛ ਲਓ ਇਹਨਾਂ ਨੂੰ।
ਹਾਂ ਹਾਂ ਜੀ ਹਾਂ।
ਅੱਛਾ, ਗ੍ਰਾਹਾਂ ਗਰੁੱਪ ਨਾਲੋਂ ਨਾ ਫਿਰ ਉਹ ਜਿਹੜੇ ਨੌ ਨੌ ਦਿਨ ਹੋ ਗਏ, ਉਹਨਾਂ ਦੀ ਵਾਰੀ ਕਿਉਂ ਨਹੀਂ ਆਈ?
ਨਹੀਂ ਨਹੀਂ, ਉਹ ਲੋਕ ਊਂ ਹੀ ਮਾਰੀ ਜਾਂਦੇ ਨੇ ਜੀ, ਊਂ ਮਾਰੀ ਜਾਂਦੇ ਨੇ ਜੀ ਉਹ।
ਉਹ ਲੋਕ ਊਂ ਮਾਰਦੇ ਨੇ ਪਿੱਛੋਂ ਆ ਕੇ, ਅਗਲਾ ਕਹਿੰਦਾ ਮੈਂ ਬੈਠਾ ਯਾਰ ਮੂੰਹ ਕਹਿ ਦੀਏ।
ਇਹ ਪਤਾ ਤਲਵਾਰ ਤੇ ਮੁੱਕੀ ਹਰ ਇੱਕ ਮਾਰਨ ਨੂੰ ਫਿਰਦਾ ਵੀ ਮਾਰ ਕੇ ਮੁੱਕੀ ਮੈਂ ਤੁਰ ਜਾ, ਪਰ ਇਹ ਐ ਨਹੀਂ।
ਪਰ ਇਹ ਜੀ ਦੇਖੋ, ਇਹ ਜੀ ਸਰਕਾਰ ਨਹੀਂ ਮਿਲਣੀ ਹੈਗੀ ਜੀ।
ਠੀਕ ਹੈ,
ਬਾਰੀ ਇਹ ਚੱਲੂਗੀ ਫਿਰ, ਬਾਰੀ ਚੱਲਦੀ ਹੈ।
ਹਾਂ, ਜਿਹੜੀ ਇਹ ਸਰਕਾਰ ਹੈ ਜੀ, ਵਧੀਆ ਸਰਕਾਰ ਹੈ ਜੀ, ਬਹੁਤ ਵਧੀਆ।
ਵਧੀਆ ਸਰਕਾਰ ਹੈ। ਫਿਰ ਕੀ ਹੁੰਦਾ ਹੈ, ਐਂ ਕਿ ਖੁੱਲ ਕੇ ਬੋਲੋ ਯਾਰ। ਹਾਂਜੀ, ਕਿੰਨੇ ਦਿਨ ਹੋ ਗਏ?
ਨਹੀਂ, ਬਾਰਿਸ਼ ਸਰ ਆ
ਅੱਠ ਦਿਨ ਹੋ ਗਏ। ਬਾਰੀ ਕਾਹਦੀ ਅੜ ਰਹੀ ਹੈ ਇਹ ਬਾਰੀ ਅੱਗੇ ਤੱਕ?
ਹੁਣ ਹੋਰ ਹੈ ਜੀ। ਦੇਖੋ ਹੁਣ ਤੂੰ ਲਾ ਲਾ ਵੀ ਆਹ ਦੇਖੋ ਹੁਣ ਇਹ ਵੀਹ ਟਰਾ ਵੀਹ ਟਰਾਲੀਆਂ ਪਈਆਂ ਨੇ ਹੁਣ ਦੇਖੋ।
ਕਿੱਡੇ ਕਿੱਡੇ ਢੇਰ ਨੇ।
ਕਿਉਂ ਡਰ ਕਾਹਦਾ ਤੈਨੂੰ? ਫਿਰ ਡਰਦਾ ਕਿਉਂ ਹੈ? ਲੈ ਕਮਾਲ ਹੈ ਯਾਰ, ਤੇਰੇ ਪਿੰਡ ਦਾ ਮੈਂ ਬੋਲ ਪਾਣਾ, ਹੋਰ ਬੋਲ। ਉਹ ਉਹ ਫਿਰ ਕੀ ਹੁੰਦਾ ਪਿਓ? ਲੈ ਵਧੀਆ ਸਮਾਂ ਗੱਲ।
ਬਾਈ ਜੀ ਤੁਸੀਂ ਮੇਰੀ ਗੱਲ ਸੁਣੋ, ਇੱਕ ਹੁਣ ਦੇਖੋ ਪੰਜਾਹ ਕਿੱਲਿਆਂ ਦੀ ਫਸਲ ਲਈ ਬੈਠੇਗਾ, ਉਹ ਤੁਲਦੀ ਆ ਤੁਲੂਗੀ ਨਾ,
ਹਾਂ ਹਾਂ,
ਬਾਰੀ ਫੇਰ ਬਣ ਜਾਂਦੀ,
ਬਾਰੀ ਫੇਰ ਬਣਦੀ ਆ। ਦੇਖੋ ਜੇ ਹੁਣ ਉਦੋਂ ਤੁਲ ਤਾਂ ਨਹੀਂ ਪੱਟ ਸਕਦੇ ਆਪਾਂ।
ਤੋਲ ਵਿਚਾਰੋਂ ਪੱਟ ਨਹੀਂ ਸਕਦੇ।
ਨਾ ਜਿਵੇਂ ਕਹਿੰਦੇ ਆਉਂਦੀ ਏ ਤੁਲੂਗੀ ਦੂਏ ਦਿਨ ਤੀਏ ਦਿਨ, ਉਹ ਗੱਲ ਤਾਂ ਨਹੀਂ ਹੈਗੀ।
ਫਿਰ ਉਹ ਦੇਖੋ ਜੀ ਹੁਣ ਲੇਬਰ ਉੱਤੇ ਸੌ ਬੰਦਾ ਚਾਹੀਦਾ ਜੀ ਉੱਤੇ।
ਉਹ ਗੱਲ ਹੋ ਵੀ ਨਹੀਂ ਸਕਦੀ।
ਦੇਖੋ ਤੁਲਦੀ ਵੀ ਆ, ਆਉਣ ਸਾਰ ਤੁਲਦੀ ਵੀ ਹੈਗੀ।
ਹਾਂ, ਲੇਬਰ ਕਮੀ ਹੈ ਲੇਬਰ ਦੀ।
ਨਹੀਂ, ਲੇਬਰ ਬਹੁਤ ਹੈ ਜੀ, ਬਹੁਤ ਹੈ।
ਕਿਵੇਂ ਹੋ?
ਠੀਕ ਆ ਬਾਬੂ ਜੀ।
ਕਿੱਥੋਂ?
ਸੁਨਾਮ।
ਸੁਨਾਮ ਤੋਂ।
ਹਾਂ।
ਕਿਵੇਂ ਲੇਬਰ ਦੀ ਕਮੀ ਹੈ?
ਨਾ, ਵਧੀਆ ਜੀ ਕੰਮ।
ਕਹਿੰਦੇ ਵੀ ਲੇਬਰ ਦੀ ਕਮੀ ਕਰਕੇ ਤੁਲ ਨਹੀਂ ਰਿਹਾ ਛੇਤੀ।
ਨਹੀਂ ਨਹੀਂ, ਵਧੀਆ ਕੰਮ ਚੱਲ ਰਿਹਾ ਸਾਡਾ।
ਅੱਛਾ, ਕਿੰਨੇ ਦਿਨ ਹੋ ਗਏ ਜੀ?
ਮੈਨੂੰ ਪੰਜਵਾਂ ਦਿਨ ਹੈ ਜੀ।
ਤੁਲ ਗਈ ਅੱਜ? ਪੰਜ ਦਿਨਾਂ ਬਾਅਦ ਤੁਲ ਗਈ। ਠੀਕ ਹੈ। ਸੁਨਾਮ ਦੀ ਲੇਬਰ ਹੈ ਸਾਰੀ? ਪੰਜਾਬੀ ਲੇਬਰ ਹੈ, ਦੇਖ ਸਕਦੇ ਹੋ ਵੀ। ਠੀਕ ਹੈ। ਤੇ ਕਹਿੰਦੇ ਬਿਹਾਰ ਦੀ ਲੇਬਰ ਘੱਟ ਆਈ ਹੈ।
ਨਹੀਂ ਨਹੀਂ, ਮੇਰਾ ਪੰਜਾਬੀ ਹੈ ਸਾਡੀ।
ਅੱਛਾ, ਪੰਜਾਬੀ ਹੈ ਤੇਰੇ ਕੋਲੇ। ਉੱਧਰ ਬੈਠੇ ਨੇ ਮੰਜੇ ਤੇ, ਗੱਲਾਂ ਬਾਤਾਂ ਕਰ ਰਹੇ ਨੇ ਕਿਸਾਨ। ਗੱਲਬਾਤ ਕਰਦੇ ਆ ਵੀ ਭਾਈ ਕਿੰਨੇ ਦਿਨ ਹੋ ਗਏ ਹੈਂ? ਕਾਲ ਜੀ, ਕਿੰਨੇ ਦਿਨ ਹੋ ਗਏ?
ਅੱਠ ਦਿਨ ਹੋ ਗਏ,
ਮੈਨੂੰ ਨੌ ਦਿਨ ਹੋ
ਹੈਂ, ਅੱਠ ਦਿਨ ਤੁਹਾਨੂੰ
ਅੱਠ ਦਿਨ ਹੋ ਗਏ ਜੀ। ਹੋਰ
ਮੈਨੂੰ ਨੌ ਨੌ ਹੋ ਗਈ।
ਮੰਡੀ 'ਚ ਤੁਲੀ ਨਹੀਂ ਅਜੇ?
ਹੋਰ ਕਿੱਥੇ ਤੋਲੀ ਆ ਪਈ ਹੈ।
ਅੱਜ ਝਾੜ ਲੱਗਣ ਲੱਗਿਆ।
ਨੌ ਦਿਨਾਂ ਬਾਅਦ।
ਹੋਰ ਗੁਰਬਚਨ।
ਕੀ ਨਾਮ ਹੈ?
ਤੈਨੂੰ?
ਮੈਨੂੰ ਹੀ ਇੰਨੇ ਹੋ ਗਏ, ਪੰਜ ਛੇ ਦਿਨ ਹੋ ਗਏ।
ਅੱਠ ਦਿਨ ਕਹਿੰਦੇ ਨਾਲੇ।
ਨਾ, ਪੰਜ ਛੇ ਦਿਨ।
ਛੇ ਦਿਨ ਹੋ ਗਏ।
ਹਾਂ।
ਅੱਛਾ, ਫਿਰ ਹਜੇ ਝਾਰ ਲੱਗਿਆ ਨਹੀਂ?
ਨਾ, ਉਹ ਵੀ ਚਾਰ ਲੱਗਿਆ।
ਹਜੇ ਲੱਗਿਆ ਨਹੀਂ, ਬੋਲੀ ਵੀ ਨਹੀਂ ਲੱਗੀ।
ਬੋਲੀ ਕਿੱਥੇ ਲੱਗੀ? ਲੈ ਚਾਰ ਲੱਗੂ, ਫੇਰ ਬੋਲੀ ਲੱਗੂ।
ਆਏ ਹਾਏ, ਆਹ ਦੇਖ ਲੈ ਬਈ, ਗੱਲਾਂ ਬਾਤਾਂ ਕਿਵੇਂ ਫਿਰ? ਕੋਈ ਇੰਜੋਏ ਦੀ ਗੱਲ ਨਹੀਂ ਤੀ ਸ਼ਾਮ ਦੀ?
ਬੁਰਾ ਹਾਲ ਹੋ ਰਿਹਾ ਹੈ।
ਬੁਰਾ ਹਾਲ ਹੋ ਰਿਹਾ ਹੈ।
ਹੋਰ ਹੁਣ ਵਿਕਦੀ ਨੇ ਅੱਠ।
ਨਾਲੇ ਕਹਿੰਦੇ ਮੰਡੀ 'ਚ ਤਾਂ ਕਿਸਾਨ ਇੰਜੋਏ ਵਧੀਆ ਕਰਦਾ ਹੈ।
ਮੈਨੂੰ ਨੌਵਾਂ ਦਿਨ ਹੈ ਜੀ ਅੱਜ।
ਹੈ?
ਅੱਜ ਨੌਵਾਂ ਦਿਨ ਹੈ ਮੈਨੂੰ।
ਨੌਵਾਂ ਦਿਨ ਹੈ, ਬੋਲੀ ਲੱਗੀ?
ਨਾ ਨਾ ਜੀ, ਬੋਲੀ ਕਿੱਥੋਂ ਲੱਗੇ ਅਜੇ, ਹੁਣ ਅੱਜ ਝਾੜ ਲਾਉਂਦੇ ਨੇ।
ਨੌ ਦਿਨਾਂ ਬਾਅਦ। ਆਹ ਦੇਖ ਲਓ ਬਈ ਤਸਵੀਰਾਂ।
ਬੁਰਾ ਹਾਲ ਹੈ ਜੱਟਾਂ ਜੀ।
ਹੈ ਜੀ?
ਬੁਰਾ ਹਾਲ ਹੋ ਰਿਹਾ ਜੱਟਾਂ ਜੀ ਤੱਕ ਰੇ।
ਬੁਰਾ ਹਾਲ ਹੋ ਰਿਹਾ ਹੈ।
ਬੁਰਾ ਬੁਰਾ ਹਾਲ ਹੈ, ਹੋਰ ਕੀ ਹੈ ਕਰੋ, ਇੰਨੇ ਇੰਨੇ ਦਿਨ ਲੱਗਦੇ ਮੰਡੀ 'ਚ।
ਆਹ ਦੇਖੋ ਬਈ ਤਸਵੀਰਾਂ, ਖੋਜ ਖਬਰ ਦੇ ਉੱਤੇ ਵੇਖ ਰਹੇ ਹੋ ਤੁਸੀਂ ਕਿਸਾਨਾਂ ਦੇ ਹਾਲਾਤ। ਆਹ ਖੰਡਿਆਈ ਪਈ ਹੈ, ਵਿਛਾਈ ਪਈ ਹੈ, ਉਧਰ ਪਏ ਨੇ, ਉਹ ਦੇਖੋ, ਉਹ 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 ਵੀ ਉਹ ਵੀ ਪਿਆ ਹੈਗਾ। ਉਹਨਾਂ ਨੂੰ ਕਿੰਨੇ ਦਿਨ ਹੋ ਗਏ ਉਹਨਾਂ ਨੂੰ, ਬਜ਼ੁਰਗਾਂ ਨੂੰ? ਪਤਾ ਕਰ ਲਓ ਕਹਿੰਦੇ। ਸਤਿ ਸ੍ਰੀ ਅਕਾਲ ਜੀ, ਕਿੰਨੇ ਦਿਨ ਹੋ ਗਏ? ਹੈਂ ਜੀ? ਅੱਠ ਦਿਨ ਮੰਡੀ 'ਚ ਪਿਆ ਨੂੰ। ਆਹ ਲਾ ਲਓ ਯਾਰ ਮੰਜੀ। ਕੀ ਨਾਮ ਹੈ ਜੀ?
ਮੇਰਾ ਨਾਮ ਲਾਭ ਮਿਸਤਰੀ ਹੈ।
ਆਹ ਲਾਭ ਮਿਸਤਰੀ ਯਾਰ, ਅੱਠ ਦਿਨ ਹੋ ਗਏ ਉਹ ਦਾਣਾ ਮੰਡੀ 'ਚ ਪਏ ਨੂੰ। ਆਹ ਦੇਖ ਲਓ, ਮੱਛਰ ਖਾਂਦਾ ਹੋਊ।
ਮੱਛਰ ਨੇ ਕਰੇ ਤੜਕੇ ਵਾਸਤੇ ਠੰਡ ਤੇਲ ਭਿਉਣਾ ਦੀ।
ਸਵੇਰੇ ਤੇਲ ਭਿਉਂਦਾਂ ਦੀ ਹੈ, ਆਥਣੇ ਮੱਛਰ।
ਹਾਂ। ਆ ਹੁਣ ਘੰਟੇ ਦਾ ਮੱਛਰ ਖਾ ਜੂਗਾ।
ਵ- ਝਾਰ ਲੱਗ ਗਿਆ?
ਹਾਂ, ਅੱਜ ਲੱਗੇ ਜੀ, ਹੁਣੇ ਲਾ ਕੇ ਹਟੇ ਨੇ।
ਬੋਲੀ ਹਜੇ ਬਾਅਦ ਚ ਲੱਗੂ।
ਇਹ ਬੋਲੀ ਬਾਅਦ ਚ ਲੱਗੂ।
ਅੱਠ ਦਿਨ ਹੋ ਗਏ।
ਅੱਠ ਦਿਨ ਹੋ ਗਏ।
ਆਹ ਲਾ ਲਓ ਵੀ, ਅੱਠ ਦਿਨ ਮੰਡੀ 'ਚ ਬੈਠੇ ਨੂੰ ਹੋ ਗਏ। ਹਾਲਾਤ ਨੇ ਜਿਹੜੇ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਤੇ, ਅੱਗੇ ਵੀ ਤੁਹਾਨੂੰ ਵਿਖਾਉਣੇ ਆਂਗੇ ਸਾਰੇ। ਉਹ ਬੈਠੇ ਨੇ ਇੱਧਰ, ਹੁਣ ਸਾਰੀ ਮੰਡੀ 'ਚ ਦਿਖਾਵਾਂਗੇ, ਤੁਸੀਂ ਜੁੜੇ ਰਹੋ ਖੋਜ ਖਬਰ ਦੇ ਨਾਲ। ਇੱਧਰ ਬਾਪੂ ਜੀ ਲੱਗ ਰਹੇ ਨੇ, ਇੱਧਰ ਵੀ ਗੱਲਬਾਤ ਕਰਦੇ ਆ ਤਸਵੀਰਾਂ ਦੇ ਵਿੱਚ। ਸਤਿ ਸ੍ਰੀ ਅਕਾਲ ਬਾਪੂ, ਕਿੰਨੇ ਦਿਨ ਹੋ ਗਏ?
ਇੱਥੇ ਸੱਤਵਾਂ ਦਿਨ ਹੈ।
ਸੱਤ ਦਿਨ ਹੋ ਗਏ ਮੰਡੀ 'ਚ।
ਹਾਂਜੀ।
ਆਹ ਦੇਖੋ ਯਾਰ, ਕਿਸਾਨ ਦੇ ਅੱਖਾਂ ਦੇਖੋ ਤੁਸੀਂ, ਜਿਵੇਂ ਇੱਕ ਨਾਮ ਅੱਖਾਂ ਭਰੀਆਂ ਹੁੰਦੀਆਂ ਨੇ, ਉਹ ਹਾਲਾਤ ਨੇ। ਆਹ ਦੇਖ ਲਓ ਕਿਵੇਂ ਝਾਰ ਲੱਗ ਗਿਆ।
ਚਾਰ ਤਾਂ ਲੱਗ ਗਿਆ, ਕਹਿੰਦੇ ਅਜੇ ਭਰਦੇ ਨਹੀਂ ਹੈਗੇ।
ਕਿਉਂ ਨਹੀਂ ਭਰਦੇ?
ਬਹੁਤ ਉਹ ਨੇ।
ਅੱਛਾ, ਮੋਚਰ ਨਹੀਂ ਆਇਆ।
ਹਾਂ।
ਗਿੱਲੀ ਹੈ ਕਹਿੰਦੇ।
ਕਹਿੰਦੇ ਗਿੱਲੀ ਹੈ। ਹਾਂ, ਹੱਥ ਲਾ ਕੇ ਜੀ।
ਹੂੰ, ਆ ਲੱਗ ਰਿਹਾ ਹਲੇ ਹੁਣ। ਕਾਏ ਦਿਨ ਹੋ ਗਏ ਅੱਜ? ਸੱਤ ਦਿਨ।
ਹਾਂਜੀ।
ਸੱਤ ਦਿਨ ਹੋ ਗਏ। ਕੀ ਨਾਮ ਹੈ ਬਾਪੂ?
ਕਰਮ ਸਿੰਘ ਜੀ।
ਕਰਮ ਸਿੰਘ। ਆਹ ਲਾ ਲਓ ਬਈ, ਇਹ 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 ਯਾਨੀ ਕਿ ਹਾਲਾਤ ਕਿਸਾਨਾਂ ਦੇ ਨੇ ਜਿਹੜੇ ਇੱਥੇ ਬਣੇ ਹੋਏ ਨੇ। ਤੁਹਾਨੂੰ ਕਿੱਧਰ ਕਿੱਧਰ ਉਹ ਬੈਠੇ ਨੇ ਕਿਸਾਨ, ਦੇਖ ਸਕਦੇ ਹੋ, ਉੱਧਰ ਉੱਧਰ ਵੀ ਬੈਠੇ ਨੇ। ਤਸਵੀਰਾਂ ਤੁਸੀਂ ਵੀ ਕੀ ਯਾਰ ਕਹੀਏ ਵੀ ਰਾਣੀ ਅੱਗਾ ਢੱਕ ਵਾਲਾ ਕੰਮ ਹੋ ਰਿਹਾਗਾ। ਨੌ ਦਿਨ, ਅੱਠ ਦਿਨ, ਸੱਤ ਦਿਨ ਕਿਸਾਨਾਂ ਨੂੰ ਹੋ ਗਏ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਕਾਹ ਦਿਨ ਹੋ ਗਏ ਜੀ?
ਅਸੀਂ ਤਾਂ ਜੀ ਕੱਲੇ ਆਏ ਆ।
ਅੱਛਾ, ਚਾਰ ਹਜੇ ਤਾਂ ਫਿਰ ਲੱਗਿਆ ਨਹੀਂ ਹੋਣਾ,
ਨਾ ਜੀ, ਕੱਲ ਕੋਲੋਂ ਵਾਰੀ ਐਵੇਂ ਕਰੀਏ।
ਬਾਰੀ ਆ ਜਾਊਗੀ।
ਹਾਂ ਜੀ, ਕੱਲ ਨੂੰ।
ਉਹ ਤਾਂ ਨੌ ਨੌ ਦਿਨ ਵਾਲੇ ਬੈਠੇ ਨੇ।
ਨਹੀਂ, ਉਹ ਫਿਰ ਪਹਿਲਾਂ ਹੀ ਟਾਈਮ ਲੱਗਦੀ, ਭੀੜ ਤੀ ਜੀ,
ਹਾਂ ਜੀ, ਪਹਿਲਾਂ ਟਾਈਮ ਲੱਗਦਾ ਸੀਗਾ ਜੀ, ਹੁਣ ਥੋੜਾ ਜਿਹਾ ਫਰਕ ਹੈ।
ਹਾਂ,
ਹੁਣ ਫਰਕ ਪੈ ਗਿਆ ਜੀ।
ਹੁਣ ਥੋੜੀ ਜਿਹੀ ਹਿੱਤ ਪਈ ਹੈ ਜੀ, ਪਹਿਲਾਂ ਭੀੜ ਜ਼ਿਆਦਾ ਸੀਗੀ।
ਪਹਿਲਾਂ ਭੀੜ ਜ਼ਿਆਦਾ ਤੀ ਜੀ, ਇਹਨਾਂ ਦੇ ਬਾਅਦ ਕੰਮ ਬੋਰੀ ਨਹੀਂ ਚੱਕੀ ਜਾਂਦੀ ਪਹਿਲਾਂ ਜੀ।
ਅੱਛਾ, ਹੂੰ, ਬੋਰੀਆਂ ਪਰ ਪਿਆ ਬਹੁਤ ਹੈ।
ਕੱਲ੍ਹ ਦੀਆਂ ਬੋਰੀਆਂ ਬਹੁਤ ਚੱਕੀਆਂ ਗਈਆਂ।
ਕਿਉਂ ਭਰੀ ਜਾਂਦੇ ਹੋ?
गिला है ना, गिला है।
ਹੈ ਗਿੱਲਾ ਹੈ, ਤੁਸੀਂ ਲੈਂਦੇ ਹੋ ਸਵਾਦ ਅਸਲ ਤਾਂ ਬਿਹਾਰੀ ਹੈ।
मच्छर है ना, मच्छर है ना,
ਮੱਛਰ ਕੀ ਤੂੰ ਲੈਣਾ ਨਜ਼ਾਰੇ, ਬਿਹਾਰੀ ਲੈਂਦੇ ਹੋ ਪੂਰੇ ਨਜ਼ਾਰੇ ਤੁਸੀਂ ਹੈ।
मच्छर है ना,
ਅੱਛਾ, ਮੱਛਰ ਹੈ। ਆਹ ਦੇਖੋ, ਆਹ ਦੇਖੋ ਵੀ ਇਹ ਬਣਾਉਂਦੇ ਨੇ ਮੱਛਰ। ਕਿਵੇਂ ਕਹਿੰਦੇ ਤੁਸੀਂ ਆਏ ਵੀ ਘੱਟੋਂ, ਕੰਮ ਆਏ ਹੋ ਇਸ ਵਾਰ, ਘੱਟ ਆਏ ਹੋ? ਹੈ ਮੱਛਰ ਹੈ।
मच्छर है।
ਆਹ ਦੇਖੋ ਬਈ। ਕਿਉਂ ਬਈ, ਕੀ ਕਮੀ ਹੈ?
की कमी है, मच्छर है।
ਮੱਛਰ ਹੈ। ਹਾਂਜੀ, ਕਿੰਨੇ ਦਿਨ ਹੋ ਗਏ ਜੀ? ਚਾਰ ਦਿਨ। ਤੁਲ ਗਈ?
ਅੱਜ ਹੁਣ ਕੰਡਾ ਲੱਗੂ
ਅੱਛਾ, ਕੰਡਾ ਲੱਗ ਜੂ ਤੁਹਾਡਾ ਤਾਂ ਚਾਰ ਦਿਨਾਂ 'ਚ।
ਸੁੱਕਾ ਮਾਲ ਦੀ।
ਠੀਕ ਹੈ, ਚਲੋ ਤੁਹਾਡਾ ਤਾਂ ਚਾਰ ਦਿਨਾਂ 'ਚ ਸਰ ਗਿਆ। ਹਾਂਜੀ, ਤੁਲ ਗਈ। ਕਿੰਨੇ ਦਿਨ ਹੋ ਗਏ?
ਹੋ ਗਏ ਹੁਣੇ ਮੈਨੂੰ ਐ ਲੱਗਦਾ ਛੇਵੀਂ ਰਾਤ ਆਊ ਹੁਣ, ਛੇਵੀਂ ਰਾਤ ਆਊਗੀ ਅੱਜ।
ਹਾਂਜੀ, ਦੱਸਿਓ ਮਾੜਾ ਜਿਹਾ। ਛੇਵੀਂ ਰਾਤ ਆਊਗੀ ਅੱਜ, ਛੇ ਰਾਤਾਂ ਹੋ ਗਈਆਂ, ਫਿਰ ਕੀ ਕਮੀ ਹੈ?
ਕਮੀ ਤਾਂ ਥੋੜ੍ਹੀ ਜਿਹੀ ਹੋਰ ਹੋਊਗੀ ਜੀ, ਲੇਬਰ ਦੀ ਦਿੱਕਤ ਪੈਂਦੀ ਹੈ। ਸਾਡੇ ਬਾਬੂ ਨੂੰ ਲੇਬਰ ਨਹੀਂ ਮਿਲੀ।
ਇਕੱਲੇ ਨੂੰ ਨਹੀਂ, ਸਾਰੀ ਪੈ ਰਹੀ ਹੈ ਦਿੱਕਤ ਮੈਨੂੰ ਲੱਗਦਾ।
ਉਹਨਾਂ ਨੇ ਸਾਡੇ ਨੂੰ ਤਾਂ ਸਾਡੇ ਨੇ ਪੈਸੇ ਪਾਏ ਤੇ ਉਹ ਬਈਏ ਪੈਸੇ ਲੈ ਕੇ ਆਏ ਨਹੀਂ, ਬਈਏ ਆਏ ਨਹੀਂ, ਉਹਨਾਂ ਦੇ ਪੈਸੇ ਪਵਾ ਗਏ, ਥੋੜ੍ਹੀ ਜਿਹੀ ਐਂ ਦਿੱਕਤ ਹੋ ਗਈ।
ਹਾਂ, ਅੱਛਾ, ਬਈਏ ਆਏ ਨਹੀਂ, ਪੈਸੇ ਪਵਾ ਗਏ।
ਹੋਰ ਕੋਈ ਊਂ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਹੈ।
ਅੱਛਾ, ਦਿੱਕ ਠੀਕ ਹੈ ਜੀ, ਠੀਕ ਹੈ। ਕਹਿੰਦੇ ਵੀ ਆਏ ਨਹੀਂ ਹੈਗੇ, ਇਸੇ ਕਰਕੇ ਦਿੱਕਤ।
ਹਾਂ ਵੀ ਕਿਉਂ ਨਵੀਂ ਲੇਬਰ ਮਿਲਦੀ ਨਹੀਂ ਹੁੰਦੀ ਜੀ, ਉਹ ਕਈ ਸਾਲ ਦੇ ਹੁੰਦੇ ਤੇ ਉਹ ਪੈਸੇ ਪੂਸੇ ਜੇ ਪਵਾ ਕੇ ਮੁੜ ਕੇ ਆਏ ਹੋਏ ਨੇ।
ਅੱਛਾ।
ਹਾਂ।